ਕਾਂਗਰਸ ਦੇ ਸੀਨੀਅਰ ਲੀਡਰ ਪੀ ਚਿਤੰਬਰਮ ਜੀ ਦਾ ਇਹ ਕਹਿਣਾ ਵੀ ਸਿੱਖਾਂ ਦੀ ਜਿਹੜੀ ਨਸਲ ਕੁਸ਼ੀ ਹੋਈ ਸੀ 1984 ਚ ਉਹ ਗਲਤ ਹੈ ਮੈਨੂੰ ਲੱਗਦਾ ਹੈ ਵੀ 40 ਸਾਲ ਲੱਗੇ ਕਾਂਗਰਸ ਨੂੰ ਇਸ ਚੀਜ਼ ਨੂੰ ਮੰਨਦੇ ਹੋਏ ਮੰਨਣ ਵਾਸਤੇ ਤਕਰੀਬਨ 40 ਸਾਲ ਬਾਅਦ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੋਇਆ ਵੀ ਗਲਤ ਹੈ ਹਾਲਾਂਕਿ ਇਹੋ ਹੀ ਕਾਂਗਰਸ ਹੈ ਜਿਨੇ ਹਜੇ ਤੱਕ ਸੱਜਣ ਕੁਮਾਰ ਜਗਦੀਸ਼ ਟਾਇਟਲਰ ਔਰ ਕਮਲਨਾਥ ਵਰਗੇ ਉਹ ਲੋਕ ਜਿਹੜੇ ਸ਼ਰਯਾਮ ਸਿੱਖਾਂ ਦੀ ਦਿੱਲੀ ਚ ਹੋਈ ਨਸਲਕੁਸ਼ੀ ਸ਼ਾਮਿਲ ਸੀਗੀ ਜਿਨ੍ਹਾਂ ਦੀ ਅਗਵਾਈ ਚ ਸਿੱਖਾਂ ਨੂੰ ਕੋਕੋ ਕੇ ਗਲਾਂ ਚ ਟੈਰ ਪਾ ਪਾ ਕੇ ਸਾੜ ਕੇ ਮਾਰਿਆ ਗਿਆ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਉਹ ਲੋਕਾਂ ਨੂੰ ਹੁਣ ਤੱਕ ਕਾਂਗਰਸ ਸਨਮਾਨਤ ਕਰਦੀ ਰਹੀ ਹੈ ਮੈਂ ਚਿਤਾਂਮਰਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਰਾਹੁਲ ਗਾਂਧੀ ਜੀ ਨੂੰ ਕਹੋ ਕਿ ਜਿਹੜੇ ਜਗਦੀਸ਼ ਟੈਟਲ ਵਰਗੇ ਆ ਕਮਲਨਾਥ ਵਰਗੇ ਇਹਨਾਂ ਨੂੰ ਕਦੋਂ ਤੱਕ ਮੁੱਖ ਮੰਤਰੀ ਤੇ ਵੱਡੇ ਵੱਡੇ ਅਹੁਦੇ ਦਿੰਦੇ ਰਹੋਗੇ ਇਹ ਤੁਹਾਡਾ ਇਹ ਸਿਰਫ ਕਹਿ ਦੇਣਾ ਵੀ ਉਹ ਗਲਤ ਸੀ ਇਹਦੇ ਨਾਲ ਤੁਹਾਡੇ ਜਿਹੜੇ ਜੁਰਮ ਹੈ ਜਿਹੜੇ ਤੁਸੀਂ ਪਾਪ ਕੀਤੇ ਧੁੱਪ ਨਹੀਂ ਜਾਣੇ ਤੁਸੀਂ ਜਿੱਡਾ ਵੱਡਾ ਪੰਜਾਬ ਤੇ ਅਤਿਆਚਾਰ ਕੀਤਾ ਆ ਸਿੱਖਾਂ ਤੇ ਅਤਿਆਚਾਰ ਕੀਤਾ ਹੈ ਦਿੱਲੀ ਜੱਤਿਆਚਾਰ ਕੀਤਾ ਹੈ ਉਹ ਸਾਰੀ ਦੁਨੀਆ ਚ ਵਸਦੇ ਸਿੱਖਾਂ ਦੇ ਜ਼ਖਮ ਜਿਹੜੇ ਆ ਉਹ ਹਜੇ ਵੀ ਹਾਰੇ ਆ ਔਰ ਜਿਹੜੇ ਲੋਕ ਉਸ ਕਤਲੋ ਕਤਲੋ ਗਾਰਤ ਲਈ ਕਤਲ ਲਈ ਜ਼ਿੰਮੇਵਾਰ ਸੀ ਉਹਨਾਂ ਨੂੰ ਤਾਂ ਕਾਂਗਰਸ ਹਜੇ ਵੀ ਸਨਮਾਨਤਕਾਰੀ ਅਹੁਦੇ ਦੇ ਰਹੀ ਹੈ ਕਿ ਤੁਸੀਂ 40 ਸਾਲ ਹੋਰ ਲਾਉਂਗੇ ਇਸ ਗੱਲ 'ਕਿ ਜਗਦੀਸ਼ ਟਾਈਟਲ ਤੇ ਸੱਜਣ ਕੁਮਾਰ ਉਹਦੇ ਲਈ ਜਾਂ ਕਮਨ ਲਾਤ ਉਹਦੇ ਲਈ ਜਾਂ ਉਹਨਾਂ ਨੂੰ ਇਸ ਜ਼ਿੰਮੇਵਾਰ ਪਰਉਣ ਲਈ ਜੇ 40 ਸਾਲ ਹੋਰ ਲਾਉਂਗੇ ਸੋ ਮੈਨੂੰ ਲੱਗਦਾ ਹੈ ਵੀ ਕਾਂਗਰਸ ਜਿਹੜੇ ਆ ਇਹ ਇਹ ਸਿਰਫ ਔਰ ਸਿਰਫ ਡਰਾਮੇ ਕਰ ਰਹੀ ਹੈ ਅੱਜ ਇੰਨੇ ਸਾਲਾਂ ਬਾਅਦ ਅਗਰ ਇਹਨਾਂ ਨੂੰ ਇਸ ਗੱਲ ਨੂੰ ਮੰਨਣ 'ਚ ਲੱਗੇ ਵੀ ਗਲਤ ਹੋਇਆ ਤੇ ਮੈਂ ਆਪ ਤੇ ਸਾਰੀ ਦੁਨੀਆ ਅੰਦਾਜ਼ ਅੰਦਾਜ਼ਾ ਲਾ ਸਕਦੀ ਆ ਕਿ ਜਿਹੜੇ ਉਹਦੇ ਲਈ ਜ਼ਿੰਮੇਵਾਰ ਲੋਕ ਉਹਨਾਂ ਨੂੰ ਸਜ਼ਾ ਦੇਣ ਉਹ ਕਿੰਨਾ ਟਾਈਮ ਲੱਗੂਗਾ ਸੋ ਕਾਂਗਰਸ ਦੇ ਜਿਹੜੇ ਅਪਿਆਚਾਰ ਹੈ ਕਾਂਗਰਸ ਦਾ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ ਉਹਨੂੰ ਕਦੀ ਵੀ ਸਿੱਖ ਭੁਲਾ ਨਹੀਂ ਸਕਦੇ ਔਰ ਇਹਨਾਂ ਨੂੰ ਮਾਫ ਵੀ ਨਹੀਂ ਕੀਤਾ ਜਾ ਸਕਦਾ